ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਤੁਹਾਨੂੰ ਯਾਦ ਕਰ ਰਿਹਾ ਸੀ। ਹਾਂ, ਲੈ ਮਹਿੰਦੀ ਨਾਲ ਲਿਖ ਲਿਆ ਨਾਮ ਮੇਰਾ ਹੈ ਬੰਤ। ਸੌਂਹ ਲੱਗੇ, ਮੈਨੂੰ ਨਹੀਂ ਇੰਨਾ ਪਿਆਰ ਨਸੀਬ ਹੋਇਆ ਹਲੇ ਤੱਕ ਜਿੰਨਾ ਤਾਂ ਮੈਨੂੰ ਦੋ ਦਿਨਾਂ ਚ ਇੰਨਾ ਪਿਆਰ ਦਿੱਤਾ। ਹਾਂ ਨਾ, ਤੈਨੂੰ ਤਾਂ ਮੈਂ ਦੇਖ ਫੁੱਲਾਂ ਵਾਂਗੂ ਰੱਖ ਲੈ ਲਈ। ਕੀ ਲੈਣਾ ਛੂਟ? ਚਾਹੇ ਵੀਹ ਹਜ਼ਾਰ ਵਾਲਾ ਲੈ ਲੈ, ਤੇਰੇ ਉੱਤੋਂ ਦੀ ਹੈ। ਹਾਂ, ਬਸ ਨਾਲ ਖੜੀ ਰਹੀ ਜੱਟ ਦੇ। ਹਾਂ, ਬੈਲ ਬੈਲੀ ਬੰਦਿਆਂ ਨੂੰ ਤਾਂ ਪਿਆਰ ਚਾਹੀਦਾ ਹੁੰਦਾ ਹੋਰ। ਹਾਂ, ਬੈਲੀਆਂ ਨੇ ਕੀ ਕਰਨਾ? ਹਾਂ, ਕੋਈ ਨਹੀਂ, ਵਕਤ ਚੱਲਾਂਗੇ। ਹਾਂ, ਨਾ ਨਾ, ਕੋਈ ਨਹੀਂ, ਵਕਤ ਚੱਲਾਂਗੇ ਪਹਾੜਾਂ ਚ। ਇੱਕ ਤਾਂ ਧੁੰਦ ਪਾਲੀ ਆ, ਧੁੰਦ ਤੋਂ ਤੈਨੂੰ ਪਤਾ ਡਰਦਾ ਮੈਂ। ਹਾਂ ਹਾਂ, ਨਾ ਨਾ, ਕੋਈ ਨਹੀਂ, ਕੋਈ ਨਹੀਂ। ਲੈ, ਮੈਂ ਵੀ ਕਰਦਾ ਫਿਰ ਤੈਨੂੰ ਪਿਆਰ ਤਾਂ।
ਹੈਲੋ, ਹਾਂ ਹਾਂ ਠੀਕ ਆ ਮੈਂ ਤਾਂ, ਤੁਸੀਂ ਦੱਸੋ ਕਿਵੇਂ ਹੋ?
ਹਾਂ,
ਅੱਛਾ, ਤੇਰੀ ਆਵਾਜ਼ ਸੁਣ ਕੇ ਤਾਂ ਮੈਂ ਫੁੱਲਾਂ ਵਾਂਗੂ ਖਿੜ ਜਾਨੀ ਆ। ਹੈਂ, ਉਹੀ ਤਾਂ ਗੱਲ ਹੈ, ਤੇਰੇ ਹੁੰਦੇ ਕਾਹਦੀ ਫਿਕਰ ਹੈ ਮੈਨੂੰ? ਹਾਂ ਨਾ, ਰਾਤ ਕੀ ਹੋ ਗਿਆ ਤੀ ਫੋਨ ਕੱਟ ਕੇ? ਅੱਛਾ, ਦੋ ਮਿੰਟਾਂ ਬਾਅਦ ਫਿਰ ਫੋਨ ਲਾ ਲਿਆ ਦੁਬਾਰੇ। ਹਾਂ ਹਾਂ, ਮੈਨੂੰ ਤਾਂ ਐ ਹੋ ਗਿਆ ਮੈਂ ਕਿਤੇ ਸਾਨੂੰ ਨੀਂਦ ਆ ਗਈ। ਹਾਂ, ਨੀਂਦਾਂ ਤਾਂ ਕਿੱਥੇ, ਮੇਰੀਆਂ ਤਾਂ ਆਪਦੀਆਂ ਨੀਂਦਾਂ ਉੱਡੀਆਂ ਪਈਆਂ ਨੇ। ਮੈਨੂੰ ਤਾਂ ਦਿਨ ਰਾਤ ਇੱਕ ਹੀ ਦਿਖੀ ਜਾਂਦਾ। ਹੂੰ, ਉਹੀ ਚਿੱਤ ਨੂੰ ਚਿਤਮਣੀ ਜੀ ਲੱਗੀ ਰਹਿੰਦੀ ਹੈ ਸਾਰਾ ਦਿਨ, ਪਤਾ ਹੀ ਨਹੀਂ ਲੱਗਦਾ, ਕਾਹੂ ਮਾਹੂ ਜਿਹਾ ਹੋਈ ਜਾਂਦਾ ਹੈ। ਉਹੀ ਦੁਨੀਆ ਨਾ ਰੰਗਲੀ ਰੰਗਲੀ ਜੀ ਲੱਗਦੀ ਹੈ ਮੈਨੂੰ ਤਾਂ ਜਿਵੇਂ। ਹਾਂ,
ਕਿਹਦਾ ਫੋਨ? ਫੋਨ ਕਿਹਦਾ ਪ੍ਰੀਤੋ?
ਕਿਹਦਾ?
ਸਹੀ ਦੱਸ ਦੇ ਮੈਨੂੰ, ਕਿਹਦਾ ਫੋਨ?
ਲੈ, ਮੇਰੇ ਫੋਨ ਤੇ ਜਿਹਦਾ ਮਰਜ਼ੀ ਫੋਨ ਆਵੇ, ਤੇਰਾ ਕੋਈ ਮਤਲਬ ਨਹੀਂ ਬਣਦਾ ਹੁਣ ਮੇਰੇ ਫੋਨ ਦੇ ਹੱਥ ਲਾਉਣ ਦਾ।
ਮੈਂ ਮੈਂ ਤੈਨੂੰ ਐ ਪੁੱਛਦਾ, ਤੂੰ ਕਿਉਂ ਨਹੀਂ ਸੌਂਦੀ ਰਾਤ ਨੂੰ? ਕਿਹਨੂੰ ਕਹਿਣੀ ਗਾ ਤੂੰ?
ਲੈ, ਮੈਂ ਵੀ ਗੱਲ ਕਰਦੀ ਆ।
ਕਿਹਦਾ ਗੱਲ ਕਿਹਦੇ ਨਾਲ ਕਰਦੀ ਐ ਤੂੰ? ਕਿਹੜਾ, ਮੈਨੂੰ ਨਾਮ ਦੱਸ।
ਕਿਉਂ ਦੱਸਾਂ ਤੈਨੂੰ ਨਾ? ਕੀ ਗੱਲ?
ਪਰ ਤੂੰ ਬੈਲੀ ਦੀ ਜਨਾਨੀ ਹੋ ਕੇ ਐ ਹੋ ਜਾਏਗੀ ਤੂੰ? ਤੂੰ ਕੀ ਐ ਕਿੱਥੇ ਨਾਲ ਕਰ ਲੇਂਗੀ ਗੱਲ?
ਤੇਰੀ ਕੀ ਜਨਾਨੀ ਰਹਿ ਗਈ ਮੈਂ? ਤੇਰੇ ਨਾਲ ਤਾਂ ਮੇਰਾ ਨਿਬੜ ਗਿਆ ਹੁਣ, ਹੁਣ ਤਾਂ ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ। ਹਾਂ,
ਪ੍ਰੀਤੋ, ਮੇਰੇ ਮਾਈਕ ਵਿੱਚ ਬੇਇੱਜ਼ਤੀ ਹੁਆ ਹੈ, ਮੈਂ ਤੈਨੂੰ ਦੱਸਾਂ।
ਫਿਰ ਹੋਈ ਜਾਵੇ, ਮੈਨੂੰ ਬੇਇੱਜ਼ਤੀ ਦਾ ਕੀ ਹੈ? ਜਾਂ ਜਦੋਂ ਤੂੰ ਤੀਵੀਆਂ ਨਾਲ ਗੱਲਾਂ ਮਾਰਦਾ ਉਦੋਂ ਕਿਹੜਾ ਇੱਜ਼ਤ ਬਣਦੀ ਹੈਗੀ? ਹੁਣ ਆਪਣਾ ਤਾਂ ਆਪਣੀ ਭਈ ਸਰਦਾ ਹੈਗਾ, ਆਪਾਂ ਨੇ ਵੀ ਤਾਂ ਹੁਣ ਆਪਦੀ ਜ਼ਿੰਦਗੀ ਕੱਢਣੀ ਹੈਗੀ।
ਮੈਂ ਮੈਂ ਕਿੱਥੇ ਚੀਮੀ ਨਾਲ ਦੀ ਗੱਲ ਮਾਰੀ? ਮੈਂ ਤਾਂ ਊਂ ਕਰਦਾ ਸੀ, ਤੈਨੂੰ ਸਹੁੰ ਲੱਗੇ ਨਿਆਮਤ ਵਾਲਾ, ਮੇਰੀ ਮਾਂ ਦੀ ਸਹੁੰ।
ਕੀ ਕਰਦਾ ਕੀ ਕਰਦਾ ਤੀ?
ਮੈਂ ਤਾਂ ਮਾਂ ਨੂੰ ਦੇਖਦਾ ਚਟਕਿਆ ਕੇ ਪ੍ਰੀਤੋ ਨੂੰ।
ਅੱਛਾ, ਰਾਤ ਉਰੇ ਪਿਆ ਮੰਜੇ ਤੇ ਗੱਲਾਂ ਲੱਗ ਰਿਹਾ ਸੀ ਕਰਨ, ਕਿਹਦੇ ਨਾਲ ਕਰਦਾ ਸੀ? ਜਾਣ ਜਾਣ ਕੇ ਮੈਨੂੰ ਸੁਣਾ ਸੁਣਾ ਕੇ, ਹਾਂ ਖੰਡ, ਹਾਂ ਮਿਸਰੀ, ਤੈਂ ਮੇਰੇ ਵਾਲੀ ਗੁੜ ਦੀ ਡਲੀ ਨਹੀਂ ਦੇਖੀ ਫਿਰ।
ਗੱਲਾਂ ਨਾ ਕਾਹਨੂੰ, ਮੈਂ ਤੈਨੂੰ ਮੇਰੀ ਗੱਲ ਤਾਂ ਸੁਣ। ਮੈਂ ਤਾਂ ਰਾਤ ਨੂੰ ਨੇੜੇ ਤੇ ਡਰਦਾ ਸੀ, ਇੱਧਰ ਕੱਲਾ ਤਾਂ ਬੋਲਦਾ ਸੀ, ਮੈਂ ਤਾਂ ਜਾਣ ਕੇ।
ਹਾਂ, ਚੱਲ ਤੂੰ ਪਰਾਂ ਭੱਗ ਜਾ, ਮੈਨੂੰ ਕੰਮ ਕਰ ਲੈਣ ਦੇ, ਗੱਲ ਕਰਨੀ ਆ ਮੈਂ।
ਮੈਂ ਕਟਾਵਾਂ ਨਾਲ ਸਬਜ਼ੀ ਨਾ।
ਨਾ ਮੈਂ ਤਾਂ ਆਪੇ ਕੱਟ ਲੂੰ।
ਮੈਨੂੰ ਮੇਰੀ ਗੱਲ ਸੁਣ, ਮੇਰੀ ਬਹੂ ਬਣ ਕੇ ਕੀ ਦਾ ਪ੍ਰੀਤੋ ਦੇ ਕਹੇ ਦਾ ਕੰਮ ਨਾ ਮੈਂ ਤਾਂ ਪੈਰੀ ਹੱਥ ਲਵਾ ਲੈ, ਮੈਂ ਨੱਕ ਨਾਲ ਲਕੀਰਾਂ ਕਰ ਦੇਣਾ ਇੱਥੇ।
ਹਾਂ, ਕਿਹਦਾ? ਦੇਖ ਤੂੰ ਤੂੰ ਮੇਰੀ ਗੱਲ ਸੁਣ, ਤੂੰ ਤਾਂ ਖੇਡਦਾ ਤੀ ਫੋਕੇ ਪਟਾਕੇ, ਮੈਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਮੈਂ ਤਾਂ ਗੋਲੀਆਂ ਜਮਾ ਪੱਕੀਆਂ ਖੇਡੀਆਂ ਨੇ।
ਪ੍ਰੀਤੋ ਫਿਰ ਮੇਰੀ ਨੱਚ ਵੜਦੇ, ਫਿਰ ਮੇਰੀ ਨੱਚ ਵੜਦੇ ਜੇ ਤੂੰ ਇਹੋ ਜਿਹੀ ਕੰਜਰ ਕਿੱਤੇ ਕਰ ਦੇ।
ਮੇਰੀ ਤਾਂ ਗੱਲਬਾਤ ਹੈਗੀ ਕਿਸੇ ਨਾਲ। ਪਰਾਂ ਹੋ ਜਾ, ਪਰਾਂ ਹੋ ਜਾ। ਮੈਂ ਕੋ ਵੱਢਦਾ ਨਸ? ਮੈਂ ਕਿੰਨੀ ਕੁ ਨਸ ਵੱਢ ਲਈ ਅੱਜ ਤੂੰ ਤੀਵੀਆਂ ਨਾਲ ਗੱਲਾਂ ਕਰਦਾ।
ਮੈਂ ਕਦੋਂ ਮੇਰਾ ਆ ਦੇਖ ਲੈ ਟੈਲੀਫੋਨ ਤੇ ਮੇਰੇ ਤਾਂ ਛੰਮ ਨਹੀਂ ਹੈਗਾ ਤੇਰਾ ਬੇੜਾ ਬਾਈ ਦੇ।
ਸਿਮ ਨਹੀਂ ਹੈਗਾ। ਹੂੰ ਮੇਰੇ ਆਲੇ ਚ ਤਾਂ ਉਹਨੇ ਨੈਟ ਪੈਕ ਵੀ ਪਵਾਤਾ, ਇੰਸਟਾਗ੍ਰਾਮ ਆਈਡੀ ਤੇ ਗੱਲ ਹੋਈ ਤੀ ਸਾਡੀ ਤਾਂ।
ਮੈਂ ਤਾਂ ਖੋ ਕੇ ਲਿਆਂਦਾ ਸੀ ਕਿੱਥੇ ਤੋਂ ਆ।
ਹਾਂ, ਉੱਥੋਂ ਚੱਕੀ ਤੀ,
ਇਸ ਤੱਕ ਤੈਂ ਕਦੋਂ ਚਲਾ ਲਿਆ ਇਸ ਤਾਂ?
ਉਦੋਂ ਹੀ ਚਲਾ ਲਿਆ ਤੀ ਮੈਂ ਜਿੱਦੇ ਤੇਰੇ ਨਾਲ ਟੁੱਟ ਫੁੱਟ ਹੋਈ ਤੀ ਆਪਣੀ।
ਕਿੰਨੇ ਫੁੱਲ ਵੱਢਣੇ ਤੇਰੇ?
ਦੋ ਸੌ
ਰੀਲ ਤਾਂ ਕੋਈ ਆਉਂਦੀ ਨਹੀਂ ਮੇਰੇ ਕੋਲ।
ਰੀਲ ਕਿਵੇਂ ਉਹ ਤਾਂ ਬਲੌਕ ਮਾਰਿਆ ਹੋਇਆ ਤੇਰੇ ਮੂਹਰੇ, ਕਿਵੇਂ ਰੀਲ ਆ ਜੂ ਮੈਂ?
ਮੈਂ ਮੇਰੀ ਗੱਲ ਸੁਣ, ਮੈਂ ਤੇਰਾ ਬਣ ਕੇ ਰਹੂੰ ਸਾਰੀ ਉਮਰ।
ਹਾਂ,
ਤੂੰ ਲਖਿਆ ਲੈ, ਲਖਿਆ ਲੈ।
ਮੈਂ ਤਾਂ ਹੁਣ ਮੇਰੀ ਗੱਲ ਸੁਣ, ਇਹ ਲਿਖਣ ਲਿਖਾਉਣ ਵਾਲਾ ਟਾਈਮ ਤਾਂ ਲੰਘ ਗਿਆ, ਹੁਣ ਬੈਲੀ ਹੋਏਗਾ ਆਪਦੀ ਥਾਂ ਹੋਏਗਾ, ਹੁਣ ਮੇਰੇ ਹੱਥ ਲਾਉਣ ਦੀ ਲੋੜ ਨਹੀਂ।
ਨਹੀਂ, ਮੇਰੀ ਮੇਰੀ ਗੱਲ ਮੈਂ ਨਹੀਂ ਲਾਉਂਦਾ, ਮੈਂ ਮੈਂ ਨਾ ਮੈਂ ਜਮੀ ਨਹੀਂ ਹੱਥ ਲਾਉਂਦਾ।
ਜਿਹੜਾ ਮੇਰੇ ਵਾਲਾ ਨਾ ਉਹ ਵੀ ਸਿਰੇ ਦਾ ਬੈਲੀ ਹੈ। ਹਾਂ,
ਮੈਂ ਤੋਂ ਵੱਡਾ ਬੈਲੀ ਕਿਹੜਾ ਆ ਗਿਆ ਮੈਨੂੰ ਨਾਮ ਦੱਸ।
ਕਿਉਂ ਦੱਸਾਂ ਨੂੰ, ਤੇਰੇ ਵਰਗੇ ਤਾਂ ਉਹਦਾ ਪਾਣੀ ਭਰਦੇ ਨੇ।
ਕਿਹੜੇ ਪਿੰਡ ਤੋਂ ਆ ਬੰਦਾ ਕਿਹੜਾ, ਮੈਨੂੰ ਕਿਹੜਾ ਤਾਂ ਦੱਸ ਦੇ
ਬੋਲੇ ਬੈਲੀਆਂ ਦੇ ਕਿਹੜੇ ਪਿੰਡ ਹੁੰਦੇ ਨੇ? ਫੁੱਦੂ ਨਹੀਂ ਹੈਗਾ ਕੋਈ ਉਹ।
ਮੈਨੂੰ। ਆਏ ਮੇਰੀ ਗੱਲ ਸੁਣ, ਦੇਖ ਲੜਾਈਆਂ ਪੜਾਈਆਂ ਸੌ ਵਾਰੀ ਹੋ ਜਾਂਦੀਆਂ ਨੇ ਮੀਆਂ ਬੀਬੀ ਦੀਆਂ। ਪ੍ਰੀਤੋ ਤੂੰ ਕਿਹੜਾ ਮੇਰੇ ਮੇਰੇ ਕਦੀ ਤਾਂ ਦੇਖ ਲਾ।
ਤੇਰੇ ਕਣੀ ਦੇਖ ਦੇਖ ਕੇ ਆਹ ਕਦਮ ਚੱਕਿਆ ਮੈਂ। ਜਦੋਂ ਤੇਰਾ ਨਹੀਂ ਸਰਦਾ ਫਿਰ ਮੇਰਾ ਵੀ ਨਹੀਂ ਸਰਦਾ ਹੈਗਾ।
ਮੈਂ ਮੇਰਾ ਮੇਰਾ ਕਿੱਥੇ ਛੱਡਦਾ, ਮੈਂ ਤਾਂ ਉਧਰ ਕੱਲਾ ਤਾਂ ਬਦੀਨ ਹੋਈ ਜਾਂਦਾ।
ਅੱਛਾ, ਤੂੰ ਕਿੱਥੇ ਬਦੀਨ ਹੋਣਾ? ਤੂੰ ਤਾਂ ਹੁਣ ਵੀ ਲੱਗਿਆ ਹੋਇਆ ਤੇ ਕਿਸੇ ਹੋਰ ਪਰੀ ਨਾਲ, ਸੂਟ ਲੈ ਕੇ ਦੇਊਂ, ਫਲਾਣੀ ਚੀਜ਼ ਲੈ ਕੇ ਦੇਊਂ।
ਮੈਂ
ਮੈਨੂੰ ਤਾਂ ਅੱਜ ਤੱਕ ਤਾਂ ਤੇਰਾ ਮਾਲ ਨਹੀਂ ਸਰੀ।
ਉਹ ਤੈਨੂੰ ਤੈਨੂੰ ਇਹ ਤੀ ਤੈਨੂੰ ਇਹ ਕਹਿੰਦਾ ਤੀ ਮੈਂ ਤਾਂ ਮੈਂ ਚੱਲ ਪ੍ਰੀਤੋ ਨੂੰ ਕਹਿਣਾ ਵੀ
ਅੱਗੇ ਤਾਂ ਤੇਰੇ ਦਿੱਤੇ ਪਾਉਣੀ ਆ ਮੈਂ।
ਮੈਨੂੰ ਆਏ ਦੱਸਦੇ ਹੈ ਕਿੱਥੋਂ ਆ ਬੰਦਾ।
ਕੀ ਪਤਾ ਕੋਈ ਤੇਰੇ ਨਾਲ ਦਿਆਂ ਚ ਹੀ ਹੋਵੇ, ਆ ਜਿਹੜੇ ਤੇਰੇ ਨਾਲ ਰਹਿੰਦੇ ਨੇ ਉਹਨਾਂ 'ਚ ਵੀ ਹੋ ਸਕਦਾ ਹੈ।
ਤੇਰਾ ਬੇੜਾ ਬਹਿ ਜਾ ਕੰਮੀ ਵਾਲਿਆ, ਬੇੜਾ ਛਾਲਿਆ, ਇੰਟੀ ਦੀ ਉਮਰ ਦੀ ਵੀ ਨਹੀਂ ਛੱਡੀ। ਪ੍ਰੀਤੋ ਮੇਰੀ ਮੇਰੀ ਗੱਲ ਸੁਣ ਲੈ ਤੂੰ, ਮੇਰੀ ਪੈਰ ਕਿੱਥੇ ਨੇ ਤੇਰੇ?
ਕੀ
ਮੈਨੂੰ ਪੈਰੀ ਹੱਥ ਲਾਉਣ ਦੇ ਮੈਨੂੰ ਆਏ ਬਾਈ ਕਿਹੜਾ ਮੇਰੀ ਗੱਲ ਸੁਣ।
ਮੇਰੇ ਪੈਰ ਧੋਤੇ ਸਮਾਰੇ ਨਾ ਸੜੇ ਜਿਹੇ ਹੱਥ ਪਰਾਂ ਕਰ ਲੈ। ਹਾਂ, ਸੱਚੀ ਆ, ਮੈਂ ਕਦੋਂ ਕਹਿੰਦੀ ਵੀ ਝੂਠੀ ਹੈ ਗੱਲ ਇਹ?
ਨਹੀਂ, ਇਹ ਸੱਚੀ ਗੱਲ ਹੈ ਪ੍ਰੀਤੋ, ਮੈਨੂੰ ਮੇਰਾ ਪਿਆਰ ਇੰਨਾ ਕਮਜ਼ੋਰ ਨਹੀਂ ਹੋ ਸਕਦਾ।
ਮੇਰੀ ਗੱਲ ਸੁਣ, ਮੈਂ ਤਾਂ ਕਿਸੇ ਬੰਦੇ ਨਾਲ ਗੱਲ ਕਰੀਏ ਤੇ ਤੂੰ ਤੂੰ ਉਹਨੂੰ ਲੈ ਕੇ ਨਾਲ ਪੈਣਾ। ਸ਼ਰਮ ਕਰ ਮਾੜੀ ਮੋਟੀ, ਤੂੰ ਬੰਦੇ ਨਾਲੇ ਪੈਣਾ, ਹੈਪੀ ਨਾਲ।
ਉਹ ਮੈਂ ਪੈਨਾ ਕਾਹਨੂੰ ਆ, ਮੈਂ ਇੱਕ ਤਾਂ ਮੈਨੂੰ ਠੰਡ ਲੱਗਦੀ ਹੈ।
ਗਲਤ ਹੈ ਤੂੰ ਉਹਦੇ ਨਾਲ ਤਾਂ ਪੈਣਾ।
ਨਾ ਨਾ ਮੈਂ ਤਾਂ ਬਾਲਾ ਪ੍ਰੀਤੋ ਨਾ ਆ ਨਹੀਂ ਆ ਨਹੀਂ ਤੂੰ ਕਹਿ ਸਕਦੀ।
ਹਾਂ,
ਮੈਂ ਤਾਂ ਤਾਂ ਮੈਨੂੰ ਇਕੱਲੇ ਨੂੰ ਡਰ ਲੱਗਦਾ, ਮੈਂ ਕੀ ਕਰਾਂ
ਅੱਛਾ, ਫਿਰ ਹੁਣ ਬੰਦਿਆਂ ਨਾਲ ਪਿਆ ਕਰੇਗਾ ਤੂੰ ਜੇ ਤੈਨੂੰ ਇਕੱਲੇ ਨੂੰ ਡਰ ਲੱਗਦਾ।
ਫਿਰ ਹੁਣ? ਮੈਂ ਤੈਨੂੰ ਉਦੋਂ ਆਪਣੇ ਵੇਲੇ ਉੱਥੇ ਤੈਨੂੰ ਮੋਰੀ ਕਣੀ ਤਾਂ ਪਾਉਂਦਾ ਰਿਹਾ, ਮੈਨੂੰ ਡਰ ਲੱਗਦਾ ਮੈਂ ਮੋਰੀ ਵਿੱਚ ਦੀ ਕੋਈ ਗੋਲੀ ਨਾ ਮਾਰ ਦੇ ਕੋਈ।
ਹਾਂ, ਫੜਾ ਤਾਂ ਏਡੀ ਏਡੀਆਂ ਮਾਰਦਾ।
ਜੇ ਭੱਗ ਜਾ ਹੁਣ, ਖੜਾ ਹੋ ਜਾ ਮੇਰੇ ਕੋਲ, ਪਰਾਂ ਭੱਜ ਜਾ, ਮੇਰਾ ਦਿਮਾਗ ਨਾ ਖਰਾਬ ਕਰ।
ਬੜੀ ਮੇਰੀ ਗੱਲ ਤਾਂ ਸੁਣ, ਮੈਨੂੰ ਦੱਸ ਤੈਨੂੰ ਪੈਸੇ ਜਿੱਦਾਂ ਪੈਸੇ ਦੀ ਲੋੜ ਆ ਮੈਨੂੰ ਦੱਸ।
ਤੂੰ ਪੈਸੇ ਕਿੱਥੋਂ ਲੈ ਕੇ ਆਏਗਾ? ਕੰਮ ਤਾਂ ਤੂੰ ਕੋਈ ਕਰਦਾ ਨਹੀਂ ਹੈਗਾ। ਚੱਲ ਐਂ ਕਰ, ਮੇਰੀ ਗੱਲ ਸੁਣ, ਫਿਰ ਦੱਸਾਂ ਤੈਨੂੰ ਵੀ ਮੈਂ ਗੱਲ ਕਿਹਦੇ ਨਾਲ ਕਰਦੀ ਆ।
ਹਾਂ ਦੱਸ।
ਜੇ ਚਾਹ ਦੀ ਘੁੱਟ ਬਣਾ ਕੇ ਲਿਆ ਵਧੀਆ ਜੀ, ਫੇਰ ਦੱਸੂ। ਨਾਲੇ ਆਪਾਂ ਦੋਨੇ ਬਹਿ ਕੇ ਚਾਹ ਪੀਵਾਂਗੇ, ਨਾਲੇ ਤੈਨੂੰ ਗੱਲ ਦੱਸੂ ਮੈਂ।
ਨਾ ਪਹਿਲਾਂ ਦੱਸ ਦੇ, ਚਾਹ ਤਾਂ ਮੈਂ ਹੁਣ ਬਣਾ ਦੂੰ।
ਫੇਰ ਮੈਂ ਦੱਸਣੀ ਵੀ ਨਹੀਂ, ਮੰਨਣੀ ਤਾਂ ਦੇਖਤਾ ਹੈ ਨਹੀਂ ਕਿਸੇ ਦੀ।
ਪੱਕਾ ਦੱਸੇਂਗੀ?
ਹਾਂ ਪੱਕਾ, ਜਾ ਬਣਾ ਕੇ ਲਿਆ ਚਾਹ।
ਤੇਰੇ ਡੈਡੀ ਦੀ ਛੌਂਕਾ
ਕੋਈ ਨਾ, ਉਹਦੀ ਖਾਊਂ ਜਦੋਂ ਦੱਸੂਗੀ ਗੱਲ, ਪਹਿਲਾਂ ਨਹੀਂ ਖਾਂਦੀ।
ਚਾਹ ਤਾਂ ਚਾਹੇ ਖੀਰ ਬਣਵਾ ਲਾ, ਖੀਰ ਵੀ ਬਣਾ ਲੂੰ ਤੂੰ, ਪਰ ਗੱਲ ਦੱਸ। ਮੇਰਾ ਸਾਲਾ ਭਾਗੂ ਤਾਂ ਨਹੀਂ ਕਰੀ ਜਾਂਦਾ? ਭਾਗੂ ਤਾਂ ਨਹੀਂ ਆਪਣੇ ਵਾਲਾ? ਮੈਨੂੰ ਐਂ ਦੱਸ, ਤੇਰੇ ਤਾਂ ਮੈਲੀ ਅੱਖ ਰੱਖਦਾ ਨਾ, ਉਹ ਪੁੱਛਦਾ ਮੈਂ ਵੀ ਮੈਲੀ ਅੱਖ ਤਾਂ ਨਹੀਂ ਰੱਖਦਾ ਤੇਰੇ।
ਮੇਰੀ ਗੱਲ ਸੁਣ, ਜੇ ਹੁਣ ਤਾਂ ਬਾਈ ਦਾ ਨਾਮ ਲੈਤਾ ਨਾ, ਜੀਭ ਵੜ ਦੂੰ ਕਰਦ ਨਾਲ। ਮੈਨੂੰ ਤਾਂ ਆਪਦੀ ਛੋਟੀਆਂ ਭੈਣਾਂ ਵਾਂਗੂ ਸਮਝਦਾ ਉਹ, ਉਹਦੀ ਕਰੇਗਾ ਤੂੰ ਰੀਸ? ਸੜੇ ਹਾਣ ਨਾ ਹੋਵੇ ਕਿਸੇ ਥਾਂ ਦਾ। ਪਤਾ ਉਹ ਕਿੰਨੀ ਇੱਜ਼ਤ ਕਰਦਾ ਧੀਆਂ ਭੈਣਾਂ ਦੀ, ਤੇਰੇ ਵਾਂਗੂ ਨਹੀਂ ਹੈਗਾ। ਕਮਾਲ ਕਰਦਾ ਜਮੀ ਚੰਦਰ ਚਾਹੂੰ। ਜਾ ਬਣਾ ਲੈ ਚਾਹ ਦੀ ਘੁੱਟ, ਜੇ ਗੱਲ ਪੁੱਛਣੀ ਨਹੀਂ ਮੈਂ ਹੀ ਦੱਸਦੀ ਫਿਰ। ਲੈ, ਸ਼ੁਕਰ ਹੈ ਬਾਈ ਤੇਰਾ, ਮੈਂ ਤਾਂ ਕਹਿੰਦੀ ਹਾਂ ਤੇਰੀਆਂ ਕੁਲਾਂ ਤਰ ਜਾਣ। ਵਧੀਆ ਸਕੀਮ ਦੱਸੀ ਤੈਂ। ਆਹ ਦੇਖ ਲੈ ਕਿਵੇਂ ਫਿਰਦਾ ਮੇਰੀਆਂ ਉਂਗਲਾਂ ਤੇ ਨੱਚਦਾ। ਜੇ ਸਾਰੀਆਂ ਤੀਵੀਂ ਨਾ ਇਹ ਸਕੀਮ ਵਰਤਣ, ਕਾਹਨੂੰ ਤੰਗ ਕਰਨ ਬੰਦੇ ਕਿਸੇ ਦੇ, ਨਾਲੇ ਕਾਹਨੂੰ ਉਰਾਂ ਪਰਾਂ ਜਾਣ। ਹੁਣ ਆਇਆ ਊਂਟ ਪਹਾੜ ਕੇ ਨੀਚੇ, ਦੇਖਤਾ ਜਾ ਤੈਨੂੰ ਕਿਵੇਂ ਨਾਚ ਨਚਾਉਣੀ ਆ ਕਿਵੇਂ ਨਹੀਂ। ਮੈਂ ਤਾਂ ਆਈ ਤੀ ਮਹਾ ਬਾਈ ਦੀ ਸਕੀਮ ਪਤਾ ਨਹੀਂ ਕੰਮ ਕਰੂ, ਪਤਾ ਨਹੀਂ ਨਾ ਕਰੂ ਜੇ।